ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ ਮੌਸਮ ਦਾ ਹਾਲ ਸਵੇਰੇ ਸਵੇਰੇ। ਅੱਜ ਪੰਜ ਤਰੀਕ ਹੈ, ਅੱਜ ਪੰਜ ਅਕਤੂਬਰ, ਤੇ ਸਵੇਰੇ ਛੇ, ਸਵਾ ਛੇ ਦਾ ਟਾਈਮ ਹੈ ਤੇ ਸਵੇਰੇ ਸਵੇਰੇ ਮੀਂਹ ਪੈ ਰਿਹਾ, ਜੋਰਾਂ ਸ਼ੋਰਾਂ ਨਾਲ ਮੀਂਹ ਪੈ ਰਿਹਾ ਆਪਣੇ। ਤੇ ਹੁਣ ਮੌਸਮ ਬਦਲ ਜੂਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਨੈੱਟ ਤੇ ਦੱਸਿਆ ਹੋਇਆ ਸੀਗਾ ਪੰਜ ਤਰੀਕ ਦਾ ਮੀਂਹ, ਪਰ ਕਾਫੀ ਜ਼ਿਆਦਾ ਮੀਂਹ ਪੈ ਰਿਹਾ। ਹਨੇਰੀ ਆਈ ਪਹਿਲਾਂ ਕਾਫੀ ਜ਼ਿਆਦਾ। ਆਹ ਦੇਖੋ ਕਿੰਨਾ ਗੰਦਾ ਗੰਦਾ ਹੋਇਆ ਪਿਆ ਠੀਕ ਹੈ। ਤੇ ਹੁਣ ਬਾਅਦ ਚ ਮੀਂਹ ਆ ਗਿਆ। ਚਲੋ ਹੁਣ ਮੌਸਮ ਬਦਲ ਜੂਗਾ ਥੋੜ੍ਹਾ। ਗਰਮੀ ਬਾਹਲੀ ਜ਼ਿਆਦਾ ਹੋਈ ਪਈ ਸੀਗੀ। ਆ ਦੇਖੋ ਹਨੇਰੀ ਵੀ ਕਿੰਨੀ ਚੱਲ ਰਹੀ ਹੈ, ਪਰ ਜ਼ਿਆਦਾ ਆਊਗਾ ਤਾਂ ਕਿਸਾਨ ਵੀਰਾਂ ਦੇ ਵਿਚਾਰਿਆਂ ਦੇ ਝੋਨੇ ਆ ਜਿਹੜੇ ਉਹ ਖੜ੍ਹੇ ਨੇ ਹਜੇ, ਤੇ ਪ੍ਰਮਾਤਮਾ ਮਿਹਰ ਕਰੇ ਉਹਨਾਂ ਨੂੰ, ਆਪਣੇ ਝੋਨੇ ਆ ਜਿਹੜੇ ਫਸਲ ਹੈ ਉਹ ਘਰੇ ਆਉਣ ਲੱਗ ਆ ਲੈਣ ਦੇਵੇ, ਬਾਅਦ ਚ ਭਾਵੇਂ ਜਿੰਨਾ ਮਰਜ਼ੀ ਪਾ ਦੇ। ਵਿਚਾਰਿਆਂ ਦੀ ਪੂਰੇ ਛੇ ਮਹੀਨੇ ਦੀ ਮਿਹਨਤ ਹੈਗੀ ਆ ਔਰ ਫਸਲ ਖਰਾਬ ਹੋ ਜਾਂਦੀ ਹੈ ਜੀ ਫਿਰ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਆਪਾਂ ਸਵੇਰੇ ਸਵੇਰੇ ਤੁਹਾਨੂੰ ਮੀਂਹ ਦੇ ਦਰਸ਼ਨ ਕਰਾਤੇ, ਪਰ ਕਿਸਾਨ ਭਰਾਵਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀਆਂ ਪੱਕੀਆਂ ਪਈਆਂ ਨੇ। ਅਜੇ ਕਈਆਂ ਨੇ ਘਰੇ ਲਿਆਂਦੀਆਂ ਨੇ ਤੇ ਕਈਆਂ ਦੀਆਂ ਹਜੇ ਰਹਿੰਦੀਆਂ ਨੇ, ਤੇ ਪਰਮਾਤਮਾ ਉਹਨਾਂ ਨੂੰ ਹਫ਼ਤਾ ਦਸ ਦਿਨ ਹੋਰ ਦੇ ਦੇਵੇ ਤਾਂ ਕਿ ਉਹ ਆਪਣੀ ਫਸਲ ਹੈ ਜਿਹੜੀ ਉਹ ਘਰ ਲੈ ਆਉਣ। ਪਰ ਕਰਨਾ ਹੁੰਦਾ ਉਹੀ ਹੈ ਜੋ ਵਾਹਿਗੁਰੂ ਚਾਹੁੰਦਾ ਹੈ ਨਾ, ਜੋ ਪਰਮਾਤਮਾ ਚਾਹੁੰਦਾ ਹੋਣਾ ਹੀ ਉਹ ਹੈ। ਸੋ ਜੋ ਵੀ ਹੋ ਰਿਹਾ ਉਹਦੀ ਰਜ਼ਾ 'ਚ ਆਪਾਂ ਨੂੰ ਰਾਜੀ ਰਹਿਣਾ ਪੈਣਾ। ਤੇ ਠੰਡ ਲੱਗ ਰਹੀ ਹੈ ਹੁਣ ਮੈਨੂੰ। ਮੈਂ ਮੈਨੂੰ ਖੜਕਾ ਸੁਣਿਆ, ਮੈਂ ਕਿਹਾ ਦੇਖ ਕੇ ਆਵਾਂ ਬਾਹਰ, ਐਂ ਲੱਗਦਾ ਵੀ ਬਹੁਤ ਮੀਂਹ ਪੈ ਰਿਹਾ ਤੇ ਕਾਫੀ ਮੀਂਹ ਪੈ ਰਿਹਾ ਸੀ। ਆਪਣੇ ਨਾ ਹੀ ਉਧਰ ਲਾਅਨ ਵੱਲ ਸ਼ੈੱਡ ਪਾਇਆ ਹੋਇਆ ਨਾ, ਪਰ ਸ਼ੈੱਡ ਦੇ ਉੱਪਰ ਜਦੋਂ ਕਣੀਆਂ ਡਿੱਗਦੀਆਂ ਨੇ ਤਾਂ ਐਂ ਲੱਗਦਾ ਕਿ ਬਾਹਲਾ ਹੀ ਜ਼ਿਆਦਾ ਮੀਂਹ ਆ ਰਿਹਾ। ਤੇ ਵੈਸੇ ਮੀਂਹ ਘੱਟ ਹੈਗਾ ਤੇ ਹਨੇਰੀ ਜ਼ਿਆਦਾ ਹੈਗੀ ਹੈ। ਚਲੋ ਦੱਸਿਓ ਭੈਣਾਂ ਸਾਰੀਆਂ ਕਿੱਥੇ ਕਿੱਥੇ ਮੀਂਹ ਪੈ ਰਿਹਾ। ਲਓ ਜੀ, ਸੱਤ ਸਾਢੇ ਸੱਤ ਦਾ ਟਾਈਮ ਹੈ, ਬਾਰਿਸ਼ ਬੰਦ ਹੋ ਗਈ ਹੈ ਤੇ ਆਪਾਂ ਆਪਣੇ ਕੰਮ ਤੇ ਲੱਗ ਗਏ ਹਾਂ। ਆਪਾਂ ਕਰਦੇ ਹਾਂ ਡਰਾਇੰਗ ਰੂਮ ਦੀ ਸਫਾਈ ਅੱਜ। ਹਰ ਰੋਜ਼ ਇੱਕ ਕਮਰਾ ਕਰ ਲਈਦਾ। ਦਿਖਾਉਣੀ ਹੈ ਪਹਿਲਾਂ ਤੁਹਾਨੂੰ ਡਰਾਇੰਗ ਰੂਮ ਦੀ ਹਾਲਤ। ਐਕਚੁਅਲੀ ਡਰਾਇੰਗ ਰੂਮ ਨੂੰ ਤਾਂ ਚਲੋ ਕੋਈ ਨਹੀਂ ਹੋਇਆ, ਕੁਛ ਨਹੀਂ ਹੋਇਆ। ਮੈਂ ਤੁਹਾਨੂੰ ਸੋਫਾ ਦਿਖਾਉਣੀ ਆ। ਸੋਫਾ ਆਪਣਾ ਕਰੀਮ ਜਿਹੇ ਕਲਰ ਦਾ ਹੈਗਾ ਤੇ ਇਹਨਾਂ ਦੇ ਉੱਪਰ ਹਮੇਸ਼ਾ ਆਪਾਂ ਕਵਰ ਚੜਾ ਕੇ ਰੱਖਦੇ ਹਾਂ ਕਿਉਂਕਿ ਲਾਈਟ ਕਲਰ ਹੈ। ਪਰ ਜਿੱਥੇ ਕਵਰ ਨਹੀਂ ਆਉਂਦਾ, ਪੂਰੇ ਤੇ ਨਹੀਂ ਆਉਂਦਾ, ਥੋੜ੍ਹਾ ਥੋੜ੍ਹਾ ਸਾਈਡਾਂ ਤੋਂ ਬਚ ਜਾਂਦਾ, ਉੱਥੋਂ ਦੀ ਹਾਲਤ ਦੇਖਿਓ ਤੁਸੀਂ। ਪਹਿਲਾਂ ਇਹਨੂੰ ਇਸ ਤਰ੍ਹਾਂ ਦੇਖਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਸਫਾਈ ਕਰਕੇ ਫਿਰ ਦਿਖਾਉਂਗੀ। ਲਓ ਜੀ, ਪੂਰਾ ਡਰਾਇੰਗ ਰੂਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਖਾਲੀ ਕੀਤਾ ਪਿਆ, ਪਰਦੇ ਪੁਰਦੇ ਲਾ ਰੱਖੇ ਨੇ, ਜਾਲੇ ਜੂਲੇ ਲਾ ਰੱਖੇ ਨੇ। ਜਾਲੇ ਫਿਰ ਉਹੀ ਗੱਲ ਫੇਰ ਮੈਂ ਤੁਹਾਨੂੰ ਦੱਸਾਂ ਕਿ ਜਾਲੇ ਇੰਨੇ ਹੁੰਦੇ ਕਿੱਥੇ ਨੇ। ਤੇ ਇਹ ਹੈਗਾ ਆਪਣਾ ਡਰਾਇੰਗ ਰੂਮ, ਠੀਕ ਹੈ। ਆਹ ਆਪਣਾ ਸਮਾਨ ਰੱਖਿਆ ਹੋਇਆ ਇੱਥੇ। ਆਹ ਟੇਬਲ ਆਪਣਾ ਨਾ ਉਹਦੇ ਲਈ ਹੁੰਦਾ ਸੀਗਾ ਜਦੋਂ ਆਪਾਂ ਬੁਟੀਕ ਕਰਦੇ ਸੀਗੇ ਉੱਪਰ ਕਮਰੇ 'ਚ, ਤੇ ਇਹ ਹੁਣ ਫ੍ਰੀ ਹੋ ਗਿਆ ਸੀ, ਪਰ ਮੈਂ ਇਹਨੂੰ ਸ਼ਾਪ ਤੇ ਲੈ ਜਾਣਾ ਚਾਹੁੰਦੀ ਹਾਂ, ਹਜੇ ਇੱਥੇ ਹੀ ਪਿਆ ਇਸ ਤਰ੍ਹਾਂ ਹੀ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹ ਸੋਫਾ ਜਿਹੜਾ ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਹੁਣ। ਆਹ ਦੇਖੋ, ਆਹ ਚੀਜ਼ ਹੈ ਜਿਹੜੀ ਇੱਥੇ ਕਵਰ ਨਹੀਂ ਆਉਂਦੀ ਆਹ ਵਾਲੀ ਤੇ ਇੰਨੇ ਇੰਨੇ ਤੇ, ਉਹ ਸਾਰਾ ਕਿੰਨਾ ਗੰਦਾ ਹੋਇਆ ਪਿਆ। ਆਹ ਚੀਜ਼ ਕਿੰਨੀ ਗੰਦੀ ਹੋਈ ਪਈ ਹੈ। ਔਰ ਜਿਹੜਾ ਵਿੱਚੋਂ ਹੈਗਾ ਉਦੋਂ ਉਹਦੇ ਨਾਲੋਂ ਥੋੜਾ ਫਰਕ ਆ। ਦੇਖੋ ਮੈਲ ਕਿੰਨੀ ਦਿਖਦੀ ਆ ਤੁਹਾਨੂੰ, ਦਿਖ ਹੀ ਰਹੀ ਆ ਹਨਾ। ਲਓ, ਤੇ ਇੱਧਰਲਾ ਹਾਲ ਦੇਖੋ ਤੁਸੀਂ। ਲਓ, ਜਿੱਥੇ ਕਵਰ ਸੀ ਇੰਨਾ ਇੰਨਾ ਉੱਥੋਂ ਠੀਕ ਹੈ, ਦੂਜਾ ਸਾਰਾ ਗੰਦਾ ਹੋਇਆ ਪਿਆ। ਇਹਨੂੰ ਮੈਂ ਜਿੰਨਾ ਮਰਜ਼ੀ ਝਾੜਦਾ ਕੱਪੜੇ ਨਾਲ, ਪਰ ਇਹ ਸਾਫ਼ ਨਹੀਂ ਹੁੰਦਾ। ਵੈਸੇ ਤਾਂ ਇਹ ਸਾਰੇ ਹੁਣ ਥੋੜਾ ਜਿਹਾ ਗੰਦਾ ਹੋਇਆ ਪਿਆ, ਕਿਉਂਕਿ ਚੱਕ ਧਰ ਚ ਵੀ ਹੁੰਦਾ। ਜਦੋਂ ਸੰਗਰੂਰੋਂ ਆਏ ਸੀ ਉਦੋਂ ਚੱਕ ਧਰ ਕਰਕੇ ਜਦੋਂ ਲੈ ਕੇ ਆਉਂਦੇ ਆ ਨਾ ਇਹ ਜਿਹੀਆਂ ਚੀਜ਼ਾਂ ਨੂੰ, ਹੱਥ ਹੁੱਥ ਐਵੇਂ ਹੀ ਲੱਗ ਜਾਂਦੇ ਨੇ। ਆ ਕਿੰਨੇ ਸਾਰੇ ਦਾਗ ਤੁਹਾਨੂੰ ਦਿਖ ਰਹੇ ਨੇ, ਆ ਦੇਖੋ, ਇਹ ਚੱਕ ਧਰ 'ਚ ਹੀ ਹੋਏ ਹੋਏ ਨੇ ਇਹ, ਕਿਉਂਕਿ ਰੰਗ ਇਹਦਾ ਇਹੋ ਜਿਹਾ ਸੀਗਾ ਲਾਈਟ ਕਲਰ, ਤੇ ਇਹ ਵਿਚਾਰੇ ਦੀ ਫਿਰ ਚੱਕ ਧਰ ਬਹੁਤ ਹੋਈ। ਹੁਣ ਤੁਸੀਂ ਆਹ ਦੇਖੋ, ਇਹ ਮੈਂ ਨਾ ਹੁਣ ਸਾਫ਼ ਕਰਕੇ ਹਟੀ ਹਾਂ, ਇਹ ਹਜੇ ਗਿੱਲਾ ਹੈ, ਥੋੜਾ ਥੋੜਾ ਗਿੱਲਾ, ਬਹੁਤ ਜ਼ਿਆਦਾ ਗਿੱਲਾ ਨਹੀਂ, ਹਲਕਾ ਹਲਕਾ ਗਿੱਲਾ। ਇੱਧਰਲੀ ਸਾਈਡ ਤੋਂ ਵੀ ਮੈਂ ਸਾਫ਼ ਕੀਤਾ ਇਹਨੂੰ, ਤੇ ਜਦੋਂ ਇਹ ਸੁੱਕੂਗਾ ਤੁਹਾਨੂੰ ਫੇਰ ਦਿਖਾਉਂਗੀ, ਠੀਕ ਹੈ। ਫਿਰ ਇਹਦੀ ਲੁੱਕ ਆਪਾਂ ਬਾਅਦ ਚ ਦੇਖਾਂਗੇ, ਇੱਕ ਵਾਰ ਮੈਂ ਇਹਦੀ ਸਫਾਈ ਕਰਦਾ, ਫਿਰ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਕਿਸ ਤਰ੍ਹਾਂ ਇਹਨੂੰ ਸਾਫ਼ ਕੀਤਾ, ਠੀਕ ਹੈ। ਲਓ ਜੀ, ਆਪਾਂ ਕਰਤੀ ਸਫਾਈ, ਘੰਟੇ ਲੱਗ ਗਏ ਦੋ ਮੈਨੂੰ। ਕੰਮ ਐ ਲੱਗਦਾ ਹੁੰਦਾ ਵੀ ਥੋੜਾ ਹੀ ਇੱਥੇ ਕੀ ਜਾਂਦਾ, ਪਰ ਫਿਰ ਵੀ ਦੋ ਘੰਟੇ ਲੱਗ ਗਏ। ਤਾਂ ਦਿਖਾਉਣੀ ਆ ਹੁਣ ਤੁਹਾਨੂੰ ਸਫਾਈ ਕੀਤੀ ਹੋਈ। ਲਓ, ਪੂਰਾ ਐਨ ਚਮਕਾਤਾ, ਟਨ ਟਣਾ ਟਨ ਟਨ ਕਰਤਾ ਪੂਰਾ। ਸਾਰੇ ਕਵਰ ਕੁਵਰ ਲਾ ਲਏ ਸੀ, ਧੋ ਲਏ ਸੀ ਤੇ ਐਨ ਵਧੀਆ ਹੋ ਗਿਆ। ਇੱਧਰ ਕਰਟਨ ਆਪਾਂ ਚੇਂਜ ਕਰਤੇ, ਇਹਦੇ ਉੱਪਰ ਨੈਟ ਲੱਗੇ ਹੋਏ ਆ, ਉਹ ਨੈਟ ਨਹੀਂ ਔਰਗੈਂਜ਼ਾ ਲੱਗਿਆ ਹੋਇਆ, ਪੈਚ ਲੱਗੇ ਹੋਏ ਨੇ ਵਿੱਚ ਇਹਦੇ, ਬਹੁਤ ਸੋਹਣੇ ਲੱਗਦੇ ਆ ਇਹ ਵਾਲੇ ਵੀ। ਤੇ ਲਓ ਜੀ, ਇਹ ਹੋ ਗਿਆ ਆਪਣਾ। ਸੋਫਿਆਂ ਦੀ ਸਫਾਈ ਕਰਤੀ, ਸਾਰੇ ਆਲੇ ਦੁਆਲੇ ਜਿਹੜੀ ਗੰਦਗੀ ਮੰਦਗੀ ਸੀਗੀ ਉਹ ਸਾਰੀ ਸਾਫ਼ ਕਰਤੀ। ਆ ਦੇਖੋ, ਪੂਰੇ ਐਨ ਵਧੀਆ ਚਮਕ ਗਿਆ। ਇੱਕ ਕਰਟਨ ਉੱਧਰ ਲਾਤਾ ਔਰ ਦੋ ਲਾਤੇ ਇੱਧਰ। ਆਹ ਆਪਾਂ ਚੱਕਦੇ ਹਾਂ ਹਜੇ ਕੱਪੜੇ, ਇਹ ਆਪਣੇ ਸਾਫ ਸਫਾਈ ਵਾਲੇ ਕੱਪੜੇ ਸੀ ਕਾ ਪਿਆ। ਲਓ ਜੀ, ਦੇਖੋ ਤੁਸੀਂ ਇਹਦੀ ਲੁੱਕ, ਹੁਣ ਮੈਂ ਤੁਹਾਨੂੰ ਉੱਧਰ ਜਾ ਕੇ ਦਿਖਾਉਣੀ ਆ ਫਾਈਨਲ ਲੁੱਕ। ਲਓ ਜੀ, ਦੱਸਿਓ ਆਪਣਾ ਬੈੱਡਰੂਮ ਤੁਹਾਨੂੰ ਕੈਸਾ ਲੱਗਿਆ। ਉਹ ਦੇਸ਼ ਦੀ ਛੋਟੇ ਹੁੰਦੇ ਦੀ ਫੋਟੋ ਲੱਗੀ ਹੋਈ ਹੈ। ਲਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਹੈ। ਅੱਜ ਹੈਗਾ ਜੀ ਟਿਊਜ਼ਡੇ, ਛੁੱਟੀ ਅੱਜ ਫੇਰ। ਸੰਡੇ ਨੂੰ ਆਪਾਂ ਡਰਾਇੰਗ ਰੂਮ ਸਾਫ਼ ਕੀਤਾ, ਉਸ ਤੋਂ ਬਾਅਦ ਮੇਰੇ ਤੋਂ ਕੋਈ ਵਲੌਗ ਨਹੀਂ ਬਣਿਆ। ਤੇ ਅੱਜ ਮੈਂ ਥੋੜਾ ਜਿਹਾ ਚਾਹੁੰਦੀ ਸੀਗੀ ਕਿ ਅੱਜ ਲੌਬੀ ਸਾਫ਼ ਕਰ ਦਈਏ। ਲੌਬੀ ਦੇ ਵਿੱਚ ਕੁਝ ਸਫਾਈ ਕਰਨ ਵਾਲਾ ਹੋਰ ਕੁਝ ਨਹੀਂ ਹੁੰਦਾ, ਬਸ ਜੋ ਵੀ ਆ ਵੁੱਡ ਵਰਕ ਹੈ ਤੇ ਇਹਦੇ ਉੱਪਰ ਜਿੰਨਾ ਵੀ ਸਮਾਨ ਪਿਆ ਉਹ ਆਪਾਂ ਨੂੰ ਸਾਫ਼ ਕਰਨਾ ਪੈਂਦਾ, ਮਿੱਟੀ ਆ ਜਾਂਦੀ ਹੈ ਬਹੁਤ। ਤੇ ਅੱਜ ਆਪਾਂ ਇਹਦੀ ਸਫਾਈ ਕਰਦੇ ਹਾਂ। ਇੱਕ ਇੱਕ ਚੀਜ਼ ਕਰਕੇ ਮੈਂ ਸਫਾਈ ਕਰਦੀ ਹਾਂ, ਮੈਂ ਮਤਲਬ ਇੱਕਦਮ ਨਹੀਂ ਕਰ ਸਕਦੀ।
ਇਹਨਾਂ 'ਚ ਨਾ ਜਿੰਨਾ ਮਰਜ਼ੀ ਕਿਤੇ ਰੱਖੀ ਚੱਲੋ ਇਹਨਾਂ ਨੂੰ, ਅਲਮਾਰੀਆਂ 'ਚ ਫਿਰ ਵੀ ਮਿੱਟੀ ਆ ਜਾਂਦੀ ਹੈ। ਇੱਕ ਨਾ ਬੀਬੀ ਜ਼ਿਆਦਾਤਰ ਇਹ ਖੁੱਲ੍ਹਾ ਰੱਖਦੀ ਹੈ, ਇੱਥੇ ਗੁਟਕਾ ਸਾਹਿਬ ਪਏ ਹੁੰਦੇ ਨੇ, ਅਰਦਾਸ ਕਰਕੇ ਬੀਬੀ ਇਦਾਂ ਹੀ ਇਹਨਾਂ ਨੂੰ ਖੁੱਲ੍ਹੇ ਛੱਡ ਦਿੰਦੀ ਹੈ। ਤੇ ਜ਼ਿਆਦਾਤਰ ਬਰਤਨ ਇਹਦੇ ਵਿੱਚ ਕੱਚ ਦੇ ਨੇ। ਲਓ ਜੀ, ਇਹ ਗਲਾਸ ਉਦਾਂ ਹੀ ਪਏ ਨੇ ਪੈਕ ਕੀਤੇ, ਅਜੇ ਤੱਕ ਖੋਲੇ ਨਹੀਂ। ਐਕਚੁਅਲੀ ਨਾ ਸਾਨੂੰ ਆਦਤ ਹੈ ਕਿ ਅਸੀਂ ਜਿਵੇਂ ਗਲਾਸ ਵਗੈਰਾ ਲੈਂਦੇ ਹਾਂ ਤੇ ਛੇ ਨਹੀਂ ਲੈਂਦੇ, ਬਾਰਾਂ ਲੈਂਦੇ ਹਾਂ, ਕਿਉਂਕਿ ਕਈ ਵਾਰੀ ਕੋਈ ਜ਼ਿਆਦਾ ਬੰਦੇ ਆ ਜਾਣ ਤੇ ਉਦੋਂ ਫਿਰ ਔਖਾ ਹੋ ਜਾਂਦਾ ਹੈ ਨਾ। ਕੱਪ ਵੀ ਇਦਾਂ ਹੀ ਹੁੰਦਾ ਕਿ ਇੱਕ ਨਾਲ ਦੇ ਬਾਰਾਂ ਲੈ ਲਓ, ਤੇ ਛੇ ਤਾਂ ਆਪਾਂ ਯੂਜ਼ ਕਰਨ ਲਈ ਖੋਲ ਲਏ ਤੇ ਛੇ ਉਦਾਂ ਹੀ ਪਏ ਆ, ਵੀ ਜਦੋਂ ਕਦੀ ਲੋੜ ਪਊਗੀ ਤੇ ਫਿਰ ਖੋਲ ਲਾਂਗੇ। ਲਓ ਜੀ, ਇਹ ਸਾਡੇ ਇੱਕ ਮੈਡਮ ਰਿਟਾਇਰ ਹੋ ਕੇ ਗਏ, ਉਹ ਰਿਟਰਨ ਗਿਫਟ ਦੇ ਕੇ ਗਏ ਸੀ, ਇਹ ਵੀ ਆਪਣਾ ਉੱਦਾਂ ਹੀ ਪਿਆ ਹਜੇ। ਲਓ ਜੀ, ਇਹਨੂੰ ਬੋਲਦੇ ਆ ਸਲੋ ਕੁੱਕਰ, ਪਤਾ ਨਹੀਂ ਕੀ ਰੱਸੀ ਜਿਹੀ ਆ ਗਈ ਨਾਲ। ਇਹ ਹੈਗਾ ਆਪਣਾ ਸਲੋ ਕੁੱਕਰ। ਸਲੋ ਕੁੱਕਰ ਦੇ ਵਿੱਚ ਜਿਹੜੀ ਦਾਲ ਬਣਦੀ ਹੈ ਨਾ, ਉਹ ਤੁਹਾਨੂੰ ਉਦਾਂ ਹੀ ਟੇਸਟ ਦਿੰਦੀ ਹੈ ਜਿੱਦਾਂ ਹਾਰੀ ਦੇ ਵਿੱਚ ਬਣੀ ਹੁੰਦੀ ਹੈ। ਵਧੀਆ ਚੀਜ਼ ਹੈ ਇਹ, ਬਹੁਤ ਵਧੀਆ ਚੀਜ਼ ਹੈ। ਲਓ ਜੀ, ਸਫਾਈ ਕਰਨ ਦਾ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਸੌਖਾ ਜਿਹਾ ਤਰੀਕਾ। ਦੀਵਾਲੀ ਦੀਆਂ ਸਫਾਈਆਂ ਕਰਾਉ ਕਰਨ ਤੋਂ ਭੈਣਾਂ ਬਹੁਤ ਘਬਰਾਉਂਦੀਆਂ ਨੇ, ਤੇ ਜਦੋਂ ਉਹ ਲੱਗਦੀਆਂ ਨੇ ਨਾ, ਸਾਰੇ ਘਰ ਦਾ ਮੈਂ ਦੇਖਿਆ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੀ ਕਹਿ ਦਿੰਦੀਆਂ ਨੇ ਨਿਬੇੜ ਦਿੰਦੇ ਹਾਂ ਅਸੀਂ, ਕਿਉਂਕਿ ਉਹ ਸਾਰਾ ਇਕੱਠਾ ਹੀ ਖਲਾਰਾ ਪਾ ਲੈਂਦੀਆਂ ਨੇ। ਖਲਾਰਾ ਪਾਉਣਾ ਬਹੁਤ ਸੌਖਾ ਹੈ, ਸਮਾਨ ਕੱਢ ਕੱਢ ਸਿੱਟਣਾ ਬਹੁਤ ਸੌਖਾ ਹੈ, ਪਰ ਉਦੋਂ ਬਾਅਦ ਉਹਨੂੰ ਸਮੇਟਣਾ ਬਹੁਤ ਜ਼ਿਆਦਾ ਔਖਾ ਹੈ। ਅਤੇ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਕਰਦੀ ਹੁੰਦੀ ਕਿ ਇਕੱਠਾ ਹੀ ਖਲਾਰਾ ਪਾ ਲਈਏ, ਫਿਰ ਘਬਰਾਹਟ ਬਹੁਤ ਹੁੰਦੀ ਆ ਵੀ ਜਦੋਂ ਸਾਰਾ ਗਾਹ ਪਿਆ ਹੋਇਆ ਹੁੰਦਾ, ਦੇਖ ਦੇਖ ਕੇ ਘਬਰਾਹਟ ਹੋਈ ਜਾਂਦੀ ਹੈ, ਅਤੇ ਫਿਰ ਐਨਰਜੀ ਵੀ ਲੋ ਹੋ ਜਾਂਦੀ ਹੈ, ਥਕਾਵਟ ਹੋ ਜਾਂਦੀ ਹੈ। ਜਦੋਂ ਸਾਨੂੰ ਥਕਾਵਟ ਹੋ ਜਾਂਦੀ ਹੈ ਉਦੋਂ ਫਿਰ ਕੰਮ ਨਹੀਂ ਹੁੰਦਾ ਹੈਗਾ ਸਾਡੇ ਤੋਂ। ਇਸ ਲਈ ਜਦੋਂ ਵੀ ਦੀਵਾਲੀ ਦੀ ਸਫਾਈ ਕਰਨੀ ਆ, ਤਸੱਲੀ ਨਾਲ ਕਰੋ, ਕਿਉਂਕਿ ਆਪਾਂ ਨਾ ਜਿਹੜੀ ਬਰੀਕੀ ਵਾਲੀ ਸਫਾਈ ਹੁੰਦੀ ਹੈ ਉਹ ਜ਼ਿਆਦਾਤਰ ਦੀਵਾਲੀ ਵੇਲੇ ਹੀ ਕਰਦੇ ਹੁੰਦੇ ਹਾਂ, ਹੈ ਨਾ। ਅਤੇ ਵੈਸੇ ਤਾਂ ਆਪਣੇ ਘਰਾਂ 'ਚ ਰੋਜ਼ ਹੀ ਸਫਾਈ ਹੁੰਦੀ ਰਹਿੰਦੀ ਹੈ। ਸੋ ਬਰੀਕੀ ਵਾਲਾ ਜਿਹੜਾ ਕੰਮ ਹੁੰਦਾ ਵੀ ਹਰ ਕੋਨਾ ਕੋਨਾ ਸਾਫ਼ ਹੋ ਜੇ, ਉਹ ਆਪਾਂ ਦੀਵਾਲੀ ਨੂੰ ਹੀ ਕਰਦੇ ਹਾਂ। ਅਤੇ ਕਦੇ ਵੀ ਇੱਕਦਮ ਖਲਾਰਾ ਨਾ ਪਾਓ, ਇੱਕ ਇੱਕ ਕਰਕੇ ਤੁਸੀਂ ਕੰਮ ਕਰਦੇ ਜਾਓ। ਜਿੰਨੀ ਕੁ ਤੁਹਾਡੇ 'ਚ ਐਨਰਜੀ ਹੈਗੀ ਹੈ ਪਹਿਲਾਂ ਉਹਨੂੰ ਸਮੇਟ ਲਓ, ਅਤੇ ਉਸ ਤੋਂ ਬਾਅਦ ਫਿਰ ਜੇ ਤੁਹਾਨੂੰ ਲੱਗੇ ਕਿ ਮੈਂ ਥਕਾਵਟ ਅਜੇ ਮੈਨੂੰ ਨਹੀਂ ਹੋਈ, ਮੈਂ ਹੋਰ ਕੰਮ ਕਰਨਾ, ਤਾਂ ਫਿਰ ਤੁਸੀਂ ਅਗਲਾ ਕੰਮ ਹੈ ਜਿਹੜਾ ਉਹਨੂੰ ਹੱਥ ਪਾਓ। ਤੁਸੀਂ ਦੇਖਿਆ ਹੋਣਾ ਕਿ ਮੇਰੇ ਹਰ ਵਲੋਗ ਦੇ ਵਿੱਚ ਮੈਂ ਇੱਕ ਕਮਰਾ, ਇੱਕ ਇੱਕ ਕਮਰਾ ਕਰਕੇ ਜਾਂ ਦੋ ਦੋ ਕਮਰੇ ਕਰਕੇ ਹੀ ਕੰਮ ਕਰਦੀ ਹਾਂ।
ਔਰ ਉਸ ਦਿਨ ਮੈਂ ਡਰਾਇੰਗ ਰੂਮ ਕੀਤਾ ਸੀ, ਉਸ ਤੋਂ ਬਾਅਦ ਮੈਂ ਵਾਲ ਵੂਲ ਧੋ ਲਏ, ਆਪਣਾ ਕੰਮ ਹੋਰ ਕਰ ਲਏ, ਪਰ ਉਸ ਤੋਂ ਬਾਅਦ ਮੈਂ ਸਫਾਈ ਵਾਲੇ ਕੰਮ ਨੂੰ ਹੱਥ ਨਹੀਂ ਸੀ ਪਾਇਆ। ਅਤੇ ਹੁਣ ਅੱਜ ਮੈਂ ਸੋਚਿਆ ਹੀ ਹੋਇਆ ਸੀਗਾ ਕਿ ਅੱਜ ਲੌਬੀ ਦਾ ਕੰਮ ਕਰਨਾ। ਲੌਬੀ 'ਚ ਤੁਹਾਨੂੰ ਪਤਾ ਹੀ ਆਪਣੇ ਸਮਾਨ ਵਾਲਾ ਹੁੰਦਾ ਨਹੀਂ ਹੈ ਸਫਾਈ ਕਰਨ ਵਾਲਾ। ਸੋ ਜਿਹੜਾ ਇਹ ਵੁੱਡ ਵਰਕ ਹੈ, ਇਹਦੇ ਵਿੱਚ ਹੀ ਥੋੜ੍ਹੀਆਂ ਥੋੜ੍ਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਉਹੀ ਸਾਫ਼ ਕਰਨ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ 'ਤੇ ਹੱਥ ਆਪਣਾ ਕਦੇ ਕਦੇ ਵੱਜਦਾ ਹੁੰਦਾ ਹੈ ਨਾ। ਸੋ ਅੱਜ ਮੈਂ ਇਹ ਸੋਚਿਆ ਸੀਗਾ ਕਿ ਅੱਜ ਮੈਂ ਇਹੀ ਸਫਾਈ ਕਰਨੀ ਆ ਅਤੇ ਚੰਗੀ ਤਰ੍ਹਾਂ ਕਰਨੀ ਆ। ਫਿਰ ਆਪਾਂ ਸ਼ੌਕ ਨਾਲ ਕਰ ਲੈਂਦੇ ਹਾਂ ਕਿ ਚਲੋ ਥੋੜ੍ਹਾ ਜਿਹਾ ਕੰਮ ਹੈ, ਬੜੇ ਸ਼ੌਕ ਜਿਹੇ ਨਾਲ ਸਫਾਈ ਕਰਦੇ ਹਾਂ, ਵਧੀਆ ਹੱਥ ਵੱਜ ਜਾਂਦਾ ਸਾਰੀਆਂ ਚੀਜ਼ਾਂ 'ਤੇ। ਜੇ ਮੈਂ ਸੋਚਦੀ ਕਿ ਅੱਜ ਮੈਂ ਕਿਚਨ ਦਾ ਕੰਮ ਵੀ ਕਰਨਾ, ਫਿਰ ਮੈਂ ਇਹਨੂੰ ਫਟਾਫਟ ਨਿਬੇੜਨਾ ਸੀ ਕਿ ਹਜੇ ਮੇਰੀ ਕਿਚਨ ਪਈ ਹੈ। ਸੋ ਜਦੋਂ ਵੀ ਤੁਸੀਂ ਸਫਾਈ ਦਾ ਕੰਮ ਕਰਦੇ ਹੋ ਤਾਂ ਥੋੜ੍ਹਾ ਥੋੜ੍ਹਾ ਕਰਕੇ ਕਰਦੇ ਜਾਓ, ਚਾਹੇ ਤੁਹਾਨੂੰ ਹਫ਼ਤਾ ਲੱਗ ਜੇ ਕੰਮ ਕਰਨ ਨੂੰ, ਪਰ ਤੁਹਾਡੇ ਮਨ ਨੂੰ ਤਸੱਲੀ ਬਹੁਤ ਹੁੰਦੀ ਹੈ ਅਤੇ ਥਕਾਵਟ ਵੀ ਨਹੀਂ ਹੁੰਦੀ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਕਿ ਦੀਵਾਲੀ ਦੀਆਂ ਸਫਾਈਆਂ ਕਦੋਂ ਹੋ ਗਈਆਂ ਨਾ। ਅਤੇ ਬਸ ਹੁਣ ਮੇਰੀ ਸਾਰੇ ਜਿਹੜੇ ਬੈੱਡਰੂਮ ਸੀਗੇ ਉਹ ਹੋ ਗਏ ਸੀ ਸਾਫ਼, ਡਰਾਇੰਗ ਰੂਮ ਵੀ ਹੋ ਗਿਆ ਸੀ ਅਤੇ ਅੱਜ ਆਪਣਾ ਲੌਬੀ ਦਾ ਕੰਮ ਸੀ। ਜਾਲੇ ਵਗੈਰਾ ਤਾਂ ਸੰਦੀਪ ਨੇ ਲਾ ਤੇ ਸੀਗੇ, ਜਾਲੇ ਹੁੰਦੇ ਵੀ ਕਿੰਨੇ ਕੁ ਨੇ, ਕੁਛ ਖਾਸ ਹੁੰਦਾ ਨਹੀਂ ਹੈਗਾ। ਅਤੇ ਅੱਜ ਇਹ ਬਰੀਕੀ ਵਾਲਾ ਕੰਮ ਸੀ ਜਿਹੜਾ, ਇਹ ਮੈਂ ਸੰਦੀਪ ਤੋਂ ਨਹੀਂ ਕਰਾਉਂਦੀ, ਇਹ ਮੈਂ ਆਪ ਹੱਥ ਮਾਰਦੀ ਹਾਂ। ਚਾਰਾਂ ਸਾਲਾਂ ਬਾਅਦ ਮੈਂ ਆਪ ਦੀਵਾਲੀ ਦੀ ਸਫਾਈ ਕਰਨ ਲੱਗੀ ਹਾਂ। ਭੈਣ ਜੀ ਦਾ ਬੇਟਾ ਚਲੋ ਠੀਕ ਹੈ, ਪਰਮਾਤਮਾ ਨੇ ਉਹਨੂੰ ਤੰਦਰੁਸਤ ਕੀਤਾ ਹੈਗਾ, ਸੋ ਫਿਰ ਆਪਾਂ ਹੌਸਲੇ ਨਾਲ ਕਰ ਵੀ ਲੈਂਦੇ ਹਾਂ ਕੰਮ। ਅਤੇ ਹੁਣ ਮੈਂ ਇਕੱਲੀ ਇਕੱਲੀ ਚੀਜ਼ ਤੁਸੀਂ ਦੇਖ ਰਹੇ ਹੋ, ਮੈਂ ਹਰ ਇੱਕ ਚੀਜ਼ ਜਿਹੜੀ ਉਹਨੂੰ ਚੱਕਿਆ, ਚੱਕ ਕੇ ਸਾਫ਼ ਕੀਤਾ ਹੈ ਨਾ। ਹੁਣ ਆਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਮੈਂ ਇਕੱਲੀਆਂ ਇਕੱਲੀਆਂ ਸਾਫ਼ ਕੀਤੀਆਂ ਨੇ ਅਤੇ ਮੇਰੇ ਮਨ ਨੂੰ ਤਸੱਲੀ ਹੈ ਕਿ ਮੈਂ ਸਾਰਾ ਕੰਮ ਬਹੁਤ ਸੋਹਣਾ ਕੀਤਾ ਹੈਗਾ। ਕਿਸੇ ਵੀ ਚੀਜ਼ ਦੇ ਉੱਪਰ ਹੁਣ ਇਸ ਟਾਈਮ ਮਿੱਟੀ ਨਹੀਂ ਹੈਗੀ। ਅਤੇ ਬਾਕੀ ਅਦਰਵਾਈਜ਼ ਤਾਂ ਆਪਣਾ ਹੱਥ ਵੱਜਦਾ ਹੀ ਰਹਿੰਦਾ ਹੁੰਦਾ, ਜਿਹੜੀਆਂ ਨੀਚੇ ਚੀਜ਼ਾਂ ਹੁੰਦੀਆਂ ਉਹਨਾਂ 'ਤੇ ਤਾਂ ਆਪਣਾ ਰੂਟੀਨ ਦੇ ਵਿੱਚ ਹੱਥ ਵੱਜਦਾ ਰਹਿੰਦਾ, ਪਰ ਜਿਹੜੀਆਂ ਉੱਪਰਲੀਆਂ ਹੁੰਦੀਆਂ ਨੇ ਉਹਨਾਂ 'ਤੇ ਤਾਂ ਆਪਾਂ ਫਿਰ ਕਦੇ ਕਦੇ ਹੀ ਸਫਾਈ ਕਰਦੇ ਹਾਂ। ਹੁਣ ਆਹ ਜਿਹੜਾ ਮੈਂ ਫਲਾਵਰ ਪੋਟ ਇੱਧਰ ਰੱਖਿਆ ਹੈਗਾ, ਇਹਨੂੰ ਆਪਾਂ ਸਰਫ ਵਾਲੇ ਪਾਣੀ ਨਾਲ ਸਾਫ਼ ਕਰਾਂਗੇ, ਧੋਵਾਂਗੇ। ਮਿੱਟੀ ਜਿਹੀ ਹੋ ਜਾਂਦੀ ਹੈ ਇਹਨਾਂ 'ਤੇ, ਫਿਰ ਇਹ ਬਹੁਤ ਸੋਹਣੇ ਹੋ ਜਾਂਦੇ ਨੇ ਜਦੋਂ ਆਪਾਂ ਇਹਨਾਂ ਨੂੰ ਪਾਣੀ ਚੋਂ, ਸਰਫ ਵਾਲੇ ਪਾਣੀ ਚੋਂ ਕੱਢ ਦਿੰਦੇ ਹਾਂ। ਬਸ ਲਗਭਗ ਸਫਾਈ ਹੈ ਜਿਹੜੀ ਉਹ ਮੇਰੀ ਹੋ ਚੁੱਕੀ ਆ, ਹੁਣ ਇੱਥੇ ਨਿਬੇੜ ਹੀ ਦਿੱਤਾ ਹੈਗਾ ਮੈਂ ਕੰਮ। ਅਤੇ ਉਸ ਤੋਂ ਬਾਅਦ ਆਪਣਾ ਜਿਹੜੇ ਫਲਾਵਰ ਪੋਟ ਨੇ ਉਹੀ ਧੋਣੇ ਨੇ ਬਸ। ਅਤੇ ਸਾਰਾ ਜਿਹੜੇ ਬਰਤਨ ਉੱਥੋਂ ਇੱਕ ਛੋਟੀ ਜਿਹੀ ਅਲਮਾਰੀ ਤੁਹਾਨੂੰ ਦਿਖ ਰਹੀ ਜਿੱਥੋਂ ਮੈਂ ਬਰਤਨ ਕੱਢੇ ਸੀ। ਲਓ ਜੀ, ਆਪਾਂ ਹੁਣ ਫਲਾਵਰ ਪੋਟ ਆ ਜਿਹੜੇ ਉਹ ਸ਼ੈਂਕ ਦੇ ਵਿੱਚ ਸਾਰੇ ਸਰਫ ਵਾਲਾ ਪਾਣੀ ਭਰ ਲਿਆ ਸੀਗਾ, ਉਹਦੇ ਨਾਲ ਸਾਫ਼ ਕਰਤੇ ਅਤੇ ਉੱਪਰੋਂ ਟੂਟੀ ਚਲਾਤੀ ਹੈ ਅਤੇ ਸਾਫ਼ ਹੋ ਗਏ ਨੇ। ਇਹਨਾਂ 'ਚ ਕੁਛ ਨਹੀਂ ਹੁੰਦਾ, ਇਹਨਾਂ ਦੀ ਮਿੱਟੀ ਜਿਹੀ ਹੁੰਦੀ ਹੈ, ਜਦੋਂ ਮਿੱਟੀ ਉਤਰਦੀ ਇੰਨੇ ਸੋਹਣੇ ਲੱਗਦੇ ਨੇ ਜੀ, ਐਂ ਲੱਗਦਾ ਹੁੰਦਾ ਵੀ ਇਹ ਨਵੇਂ ਲੈ ਕੇ ਆਏ ਹਾਂ। ਸੋ ਇਹਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕੀ ਹੈ ਬਸ। ਅਤੇ ਨਾਲ ਨਾਲ ਮੇਰਾ ਫੋਨ ਚੱਲ ਰਿਹਾ, ਕਈ ਵਾਰੀ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਨੇ ਅਤੇ ਕੰਨ ਨੂੰ ਮੇਰੇ ਫੋਨ ਲੱਗਿਆ ਹੋਇਆ ਔਰ ਨਾਲ ਨਾਲ ਸਫਾਈ ਹੋ ਰਹੀ ਹੈ। ਪਾਣੀ ਕਿੰਨਾ ਗੰਦਾ ਹੋ ਗਿਆ ਬਸ ਇਕੱਲੀ ਮਿੱਟੀ ਜਿਹੀ ਨਾਲ। ਹੁਣ ਮੈਂ ਆ ਗਈ ਕਿਚਨ ਦੇ ਵਿੱਚ ਅਤੇ ਜਿਹੜੇ ਵੀ ਬਰਤਨ ਆਪਾਂ ਉੱਥੋਂ ਲਾਏ ਸੀਗੇ, ਉਹ ਛੋਟੀ ਜਿਹੀ ਅਲਮਾਰੀ ਦੇ ਵਿੱਚੋਂ ਕੱਢੇ ਸੀਗੇ, ਉਹ ਸਾਰੇ ਬਰਤਨ ਆ ਜਿਹੜੇ ਮੈਂ ਧੋ ਦੇਣੇ ਆ।
ਲਓ ਜੀ, ਹੁਣ ਆਪਾਂ ਧੋਣੇ ਆ ਭਾਂਡੇ, ਸਾਰੀ ਸਫਾਈ ਆਪਾਂ ਕਰਤੀ ਹੈ। ਤੇ ਇੱਧਰ ਭਾਂਡੇ ਰੱਖੇ।
ਕੀ
ਭਾਂਡੇ ਇੱਥੇ ਰੱਖੇ ਨੇ।
ਉਹ ਤਾਂ ਚੱਕੇ ਜਾਂਦੇ ਤਾਂ ਜਦੋਂ ਸੰਦੀਪ ਨੇ ਆਉਣਾ ਉਦੋਂ ਨੂੰ ਤਾਂ ਕੰਮ ਨਿਬੇੜ ਦੇਣਾ ਆਪਾਂ। ਜੇ ਉਹਦੇ ਮੂੰਹ ਵੱਲ ਝਾਕੀ ਜਾਵਾਂ ਤਾਂ ਨਿਬੜ ਗਿਆ ਕੰਮ। ਉਹ ਤਾਂ ਆਉਂਦੀ ਆ ਸਾਢੇ ਨੌ ਪੌਣੇ ਦਸ,
ਹੂੰ।
ਉਦੋਂ ਨੂੰ ਤਾਂ ਮੈਂ ਸਾਰਾ ਕੰਮ ਨਿਬੇੜ ਕੇ ਵਿਹਲੀ ਹੋ ਜਾਂਦੀ ਆ।
ਹੋਰ ਜਦੋਂ ਨੂੰ
ਜੇ ਉਹਦੇ ਵੱਲ ਦੇਖੀ ਜਾਈਏ ਫਿਰ ਤਾਂ ਨਿਬੜ ਗਿਆ ਕੰਮ, ਫਿਰ ਨਹੀਂ ਨਿਬੜਦਾ।
ਨਾਲੇ ਹੁਣ ਬੜੇ ਜਾਂਦੇ ਨੇ।
ਜੇ ਕਹੀਏ ਵੀ ਉਹ ਕਰੂਗੀ, ਸੰਦੀਪ ਕਰੂਗੀ, ਫਿਰ ਨਹੀਂ ਨਿਬੜਦਾ। ਆਪਦਾ ਕੰਮ ਵੈਸੇ ਆਪਦੇ ਹੱਥੀਂ ਕਰਕੇ ਜਿਹੜਾ ਸਵਾਦ ਆ ਉਹ ਤਾਂ ਨਹੀਂ ਹੈਗਾ, ਬਸ ਇੱਕ ਅਣਸਰਦੇ ਦਾ ਸਰਾਣਾ ਵੀ ਸਰਦਾ ਨਹੀਂ, ਨਹੀਂ ਤਾਂ ਆਪਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ।
ਹੋਰ
ਜਿਹੜਾ ਕੰਮ ਤੁਸੀਂ ਆਪ ਵਧੀਆ ਤਰੀਕੇ ਨਾਲ ਕਰ ਸਕਦੇ ਹੋ ਉਹ ਤੁਹਾਨੂੰ ਦੂਜਾ ਨਹੀਂ ਕਰਕੇ ਦੇ ਸਕਦਾ।
ਸਰਫ ਸਰਫ ਪਾ ਲੈਂਦੀ ਦਸ ਚ, ਸਰਫ ਤਾਂ ਵਧੀਆ ਬਣ ਜਾਂਦੇ।
ਬਸ ਆਹੀ ਵਾਧੂ ਆ, ਸਰਫ ਕਾਹਦੇ ਲਈ ਪਾਉਣੀ? ਇਹ ਕਿਹੜਾ ਬਾਹਲੇ ਐ, ਉਹਦੇ ਚ ਤਾਂ ਥੋੜੇ ਹੀ ਐ।
ਆ ਕਿਹੜਾ ਮੈਲ ਇਹਨਾਂ ਚ, ਇਹ ਤਾਂ ਊਂ
ਹੂੰ ਲੋ ਵੀ ਮੰਜਾ ਡਾਓ ਕਰਾ ਉੱਥੇ ਹੈਗਾ ਮੰਜਾ ਇੱਧਰ ਲਓ
ਹੈਗਾ, ਮੰਜਾ ਤਾਂ ਹੈਗਾ।
ਇਹਦੇ ਚ ਪਾ ਦੇਣੀ ਹੈ ਟੋਕਰੀ ਚ ਮੈਂ ਛੋਟੀ,
ਤੇਰੇ ਮਾਮੇ ਪਾਏ ਹੋਊਗੀ ਸੁੱਕਣ।
ਜਿਹੜਾ ਮਰਜ਼ੀ ਪਾ ਦਿਓ।
ਆਹੋ, ਮੰਜੇ ਤੇ ਪਾਉਗੀ ਕਿ ਕੋਈ।
ਉਹਦੇ ਤੇ ਨਾ ਕੋਈ ਅਖਬਾਰ ਵਿਛਾ ਲਓ। ਹੂੰ ਕੋਈ ਅਖਬਾਰ ਵਿਛਾ ਲਓ ਉਹਦੇ ਤੇ, ਅਖਬਾਰ
ਹੂੰ। ਆਹੋ, ਆ ਲੈ ਜੂਗੀ ਇੱਥੋਂ।
ਉਹਦੇ ਉੱਪਰ ਪਾਓ।
ਹੋਰ ਉਹ ਗੰਦਾ ਮੰਜਾ ਆਹ ਇਹਦਾ ਛੇ ਮਹੀਨੇ ਹੋ ਗਏ ਉਧਰਲੇ ਮੰਜੇ ਦਾ ਲਾਹ ਕੇ ਨਾ ਸਾਲ ਹੀ ਹੋ ਗਿਆ, ਉਵੇਂ ਪਿਆ, ਮੁੜ ਕੇ ਚੜਾਇਆ ਨਹੀਂ।
ਹਾਂ, ਮੁੜ ਕੇ ਚੜਾਇਆ ਨਹੀਂ।
ਮੈਂ ਆਖਿਆ ਧੁੱਪਾਂ ਪੈਣਗੀਆਂ, ਮੰਜਾ ਧੋਵਾਂ, ਵੀ ਉਹਨੂੰ ਆਖੂੰਗੀ ਧੋ ਮੰਜਾ, ਵੀ ਧੋ ਕੇ ਚੜਾ। ਮੁੜ ਕੇ ਨਾ ਹੀ ਨਹੀਂ ਲਿਆ ਵੀ ਚੜਾਉਣਾ ਹੈ।
ਚਲੋ ਜੀ, ਮੈਂ ਮਾਂਜ ਲਾਂ ਭਾਂਡੇ ਤੇ ਆਪਾਂ ਤੁਹਾਨੂੰ ਬਾਅਦ ਚ ਫੇਰ ਗੱਲ ਕਰਦੇ ਆਂ, ਤੇ ਫਿਰ ਦੁਬਾਰਾ ਮਿਲਦੀ ਆ ਮੈਂ ਤੁਹਾਨੂੰ।
ਹੂੰ।
ਭਾਂਡੇ ਮਾਂਜ ਕੇ ਬਾਹਰ ਸੁੱਕਣੇ ਪਾ ਦਈਏ। ਲਓ ਜੀ, ਬਰਤਨ ਆਪਾਂ ਸਾਰੇ ਸਾਫ਼ ਕਰਤੇ ਸੀਗੇ, ਧੋ ਕੇ ਆਪਾਂ ਇੱਥੇ ਪਾਤੇ ਸੀ। ਲਗਭਗ ਸੁੱਕੇ ਪਏ ਆ, ਇਹ ਮਾੜੇ ਮੋਟੇ ਗਿੱਲੇ ਆ, ਕਿਸੇ ਕਿਸੇ ਤੇ ਨਾ ਅੰਦਰ ਛਿੱਟੇ ਜਿਹੇ ਦਿਖਦੇ ਆ। ਤੇ ਉਸ ਤੋਂ ਬਾਅਦ ਮੈਂ ਨਹਾਉਣ ਚਲੀ ਗਈ ਸੀ, ਨਹਾ ਲਈ ਆ ਤੇ ਵਾਲ ਵੂਲ ਹਜੇ ਵਾਹੁਣੇ ਆ, ਆਪਾਂ ਸ਼ਾਪ ਤੇ ਜਾਣਾ। ਤੇ ਆਹ ਵਾਲੇ ਹੈਗੇ ਨੇ ਜਿਹੜੇ, ਇਹ ਸਾਰੇ ਮਾਈਕ੍ਰੋਵੇਵ ਦੇ ਬਰਤਨ ਨੇ, ਇਹ ਹਜੇ ਥੋੜੇ ਗਿੱਲੇ ਪਏ ਆ। ਇਹਨਾਂ ਨੂੰ ਅੱਜ ਸਾਰਾ ਦਿਨ ਹੀ ਮੈਂ ਇੱਥੇ ਪਏ ਰਹਿਣ ਦੂੰਗੀ। ਤੇ ਫਿਰ ਆਪਾਂ ਜਿਹੜੇ ਫਲਾਵਰ ਪੋਟ ਸੀ ਉਹ ਵੀ ਆਪਾਂ ਸੁੱਕਣ ਲਈ ਇੱਥੇ ਰੱਖਤੇ ਨੇ, ਤੇ ਕਾਫੀ ਸੁੱਕ ਗਏ ਵੀ, ਲਗਭਗ ਸੁੱਕੇ ਪਏ ਨੇ, ਪਰ ਇਹਨਾਂ ਨੂੰ ਹਜੇ ਮੈਂ ਪਏ ਰਹਿਣ ਦੂੰਗੀ। ਧੁੱਪ ਤਾਂ ਇੱਥੇ ਹੈ ਨਹੀਂ ਗੀ, ਪਰ ਫਿਰ ਵੀ ਥੋੜਾ ਜਿਹਾ ਸੇਕ ਹੈਗਾ ਧੁੱਪ ਦਾ।
ਦੇਖ ਲਓ ਕਿੰਨੇ ਸਾਰੇ ਬਰਤਨ ਨੇ, ਪੂਰਾ ਮੰਜਾ ਭਰ ਗਿਆ। ਮੈਨੂੰ ਐਂ ਲੱਗਦਾ ਸੀਗਾ ਕਿ ਛੋਟੀ ਜਿਹੀ ਅਲਮਾਰੀ, ਉਹਦੇ ਵਿੱਚ ਕਿੰਨੇ ਕੁ ਬਰਤਨ ਆ, ਪਰ ਬਹੁਤ ਸਾਰੇ ਬਰਤਨ ਨਿਕਲੇ, ਕਿਉਂਕਿ ਵਿੱਚ ਵਿੱਚ ਰੱਖੇ ਹੋਏ ਹੁੰਦੇ ਨੇ ਇੱਕ ਦੂਜੇ 'ਚ, ਹਨਾ, ਆਪਾਂ ਜਿਵੇਂ ਕੌਲੀਆਂ ਵਗੈਰਾ ਉੱਪਰ ਉੱਪਰ ਕਰਕੇ, ਤੇ ਪੂਰੇ ਐਨ ਵਧੀਆ ਸਾਫ਼ ਹੋ ਗਏ ਨੇ। ਤੇ ਹੁਣ ਮੈਨੂੰ ਪੂਰੀ ਤਸੱਲੀ ਆ ਕਿ ਮੇਰਾ ਇੰਨਾ ਕੁ ਕੰਮ ਹੈ ਜਿਹੜਾ ਉਹ ਬਹੁਤ ਸੋਹਣਾ ਹੋ ਗਿਆ। ਹੁਣ ਆਪਾਂ ਨਹਾ ਲਿਆ ਤੇ ਬਸ ਖਾਣਾ ਵੀ ਖਾ ਲਿਆ, ਬਾਲ ਬੂਲ ਵਾਹੁਣੀ ਆ ਤੇ ਫਿਰ ਆਪਾਂ ਜਾਣਾ ਹੈਗਾ ਸ਼ਾਪ ਤੇ, ਠੀਕ ਹੈ। ਉੱਥੇ ਵੀ ਆਪਣੇ ਕੰਮ ਹੁੰਦੇ ਨੇ ਬਹੁਤ ਸਾਰੇ ਕਰਨ ਵਾਲੇ, ਦੀਵਾਲੀ ਦੀਆਂ ਸਫਾਈਆਂ ਉੱਥੇ ਵੀ ਨਾਲ ਨਾਲ ਚੱਲਦੀਆਂ, ਸੈਟਿੰਗ ਉਹ ਤਾਂ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ ਜੀ। ਦੇਖੋ ਸ਼ਾਪ ਦੀ ਸੈਟਿੰਗ ਤਾਂ ਡੇਲੀ ਚੱਲਦੀ ਹੈ। ਤੇ ਆਹ ਵਾਲਾ ਕੰਮ ਆ ਜਿਹੜਾ ਇਹ ਤਾਂ ਹੁਣ ਦੀਵਾਲੀ ਦੇ ਬਹਾਨੇ ਹੀ ਹੋ ਰਿਹਾ, ਸੋ ਭੈਣਾਂ ਵੀ ਕਰ ਰਹੀਆਂ ਹੋਣਗੀਆਂ। ਤੇ ਬਸ ਇਹੀ ਸੌਖਾ ਜਿਹਾ ਤਰੀਕਾ ਹੈਗਾ ਕਿ ਸਾਰੀਆਂ ਭੈਣਾਂ ਇੱਕਦਮ ਸਮਾਨ ਨਾ ਬਾਹਰ ਕੱਢਿਆ ਕਰੋ, ਆਰਾਮ ਨਾਲ ਸਫਾਈ ਕਰਿਆ ਕਰੋ। ਤੇ ਨੈਕਸਟ ਵਲੌਗ ਦੇ ਵਿੱਚ ਆਪਣਾ ਜਾਲੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਗੰਦੀ ਹੋਈ ਪਈ ਆ। ਮੇਨ ਜਿਹੜੀਆਂ ਜਾਲੀਆਂ ਹੁੰਦੀਆਂ ਨੇ ਨਾ ਦਰਵਾਜ਼ਿਆਂ ਦੀਆਂ, ਜਿਹੜੀ ਆਪਣੀ ਮੇਨ ਗੇਟ ਹੁੰਦਾ ਲੌਬੀ ਦਾ ਹਨਾ, ਉਹ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ। ਜਿੰਨਾ ਮਰਜ਼ੀ ਉਹਨੂੰ ਸਾਫ਼ ਕਰ ਲਈਏ, ਧੋ ਲਈਏ ਸਰਫ ਪਾ ਕੇ, ਉਸ ਤੋਂ ਬਾਅਦ ਉਹੋ ਜਿਹਾ ਹੀ ਫੇਰ ਨਿਕਲਿਆ ਹੁੰਦਾ। ਤੇ ਹੁਣ ਮੈਂ ਅਗਲੀ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦੱਸੂੰਗੀ ਕਿ ਆਪਾਂ ਜਾਲੀਆਂ ਜਿਹੜੀਆਂ ਉਹ ਕਿਵੇਂ ਸਾਫ਼ ਕਰਨੀਆਂ। ਬਾਕੀ ਕਿਚਨ ਦੀ ਸਫਾਈ ਹਜੇ ਆਪਣੀ ਰਹਿੰਦੀ ਹੈਗੀ ਆ, ਉਹ ਵੈਸੇ ਤਾਂ ਰੂਟੀਨ 'ਚ ਚੱਲਦਾ ਹੀ ਰਹਿੰਦਾ, ਪਰ ਫਿਰ ਵੀ ਆਪਾਂ ਇੱਕ ਇੱਕ ਦੋ ਦੋ ਖਾਨੇ ਕਰਕੇ ਉਹਨਾਂ ਨੂੰ ਵੀ ਸਾਫ਼ ਕਰਾਂਗੇ। ਚਲੋ ਠੀਕ ਹੈ ਜੀ, ਹੁਣ ਮੈਂ ਵਾਲ ਵੂਲ ਵਾਹ ਲਾਂ ਤੇ ਵਲੌਗ ਅੱਜ ਆਪਣਾ ਇੰਨਾ ਹੀ ਸੀਗਾ ਦੀਵਾਲੀ ਦੀ ਸਫਾਈ ਦਾ ਸੌਖਾ ਜਿਹਾ ਤਰੀਕਾ ਹਨਾ। ਤੇ ਹੁਣ ਆਪਾਂ ਵਾਲ ਵਾਹ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਸ਼ਾਪ ਤੇ, ਤੇ ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।